ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਨਿਬੰਧ 12, ਪੰਜਾਬ ਦਾ ਸੱਭਿਆਚਾਰ। ਤੇ ਬੇਟਾ, ਅਸੀਂ ਪੰਜਾਬ ਦੇ ਸੱਭਿਆਚਾਰ ਦਾ ਸਾਰ ਕਰ ਰਹੇ ਹਾਂ, ਜਿਹੜਾ ਕਿ ਇਸ ਤਰ੍ਹਾਂ ਹੈ। ਪੰਜਾਬ ਦਾ ਸੱਭਿਆਚਾਰ ਨਿਬੰਧ ਸੂਬਾ ਸਿੰਘ ਦੀ ਰਚਨਾ ਹੈ। ਇਸ ਨਿਬੰਧ ਵਿੱਚ ਨਿਬੰਧਕਾਰ ਨੇ ਪੰਜਾਬ ਦੇ ਸੱਭਿਆਚਾਰ ਬਾਰੇ ਆਪਣੇ ਵਿਚਾਰ ਪ੍ਰਗਟ ਕੀਤੇ ਹਨ। ਨੰਬਰ 1, ਮਨੁੱਖ ਦਾ ਵਿਕਾਸ। ਬੇਟਾ, ਤੁਸੀਂ ਜਾਣਦੇ ਹੋ ਕਿ ਕਿਸੇ ਵੀ ਚੀਜ਼ ਦਾ ਵਿਕਾਸ ਹੌਲੀ ਹੌਲੀ ਹੁੰਦਾ, ਇੱਕਦਮ ਨਹੀਂ ਹੁੰਦਾ। ਉਸੇ ਤਰ੍ਹਾਂ ਹੀ ਮਨੁੱਖ ਦਾ ਵਿਕਾਸ ਵੀ ਬਹੁਤ ਸਾਰੇ ਪੜਾਵਾਂ ਦੇ ਵਿੱਚੋਂ ਗੁਜ਼ਰ ਕੇ ਹੋਇਆ ਹੈ, ਜਿਹਨੂੰ ਅਸੀਂ ਪੜ੍ਹਾਂਗੇ। ਵਿਗਿਆਨ ਦੀ ਤਰੱਕੀ ਦੇ ਕਾਰਨ ਅੱਜ ਮਨੁੱਖ ਚੰਨ ਉੱਪਰ ਜਾ ਚੜ੍ਹਿਆ ਹੈ ਤੇ ਅਗਲੇ ਗ੍ਰਹਿਾਂ ਉੱਪਰ ਜਾਣ ਦੀ ਤਿਆਰੀ ਰੱਖ ਰਿਹਾ ਹੈ। ਅੱਜ ਮਨੁੱਖ ਨੇ ਬਹੁਤ ਸਾਰੇ ਅਜਿਹੇ ਅਸੰਭਵ ਕੰਮ ਵੀ ਕੀਤੇ ਹਨ, ਜਿਨ੍ਹਾਂ ਦੀ ਅਸੀਂ ਕਲਪਨਾ ਵੀ ਨਹੀਂ ਕਰ ਸਕਦੇ। ਪਰ ਸ਼ੁਰੂ ਵਿੱਚ ਮਨੁੱਖ ਇੰਨਾ ਬਲਵਾਨ ਨਹੀਂ ਸੀ। ਉਹ ਵੀ ਦੂਜੇ ਪਸ਼ੂ ਪੰਛੀਆਂ ਵਾਂਗ ਪ੍ਰਾਕਿਰਤਿਕ ਵਾਤਾਵਰਨ ਵਿੱਚ ਬੇਬਸ ਸੀ। ਬਿਜਲੀ ਦੀ ਕੜਕ ਤੇ ਜੰਗਲੀ ਜਾਨਵਰਾਂ ਤੋਂ ਉਹ ਡਰਦਾ ਸੀ। ਜਦੋਂ ਮਨੁੱਖ ਨੇ ਪੱਥਰ ਤੋਂ ਅੱਗ ਦੀ ਖੋਜ ਕੀਤੀ ਤੇ ਇਸਤਰੀਆਂ ਨੇ ਆਪਣੇ ਆਪ ਨੂੰ ਚੰਗਾ ਲੱਗਣ ਲਈ, ਚੰਗਾ ਲੱਗਣ ਲਈ ਮਤਲਬ ਸੋਹਣਾ ਲੱਗਣ ਲਈ, ਚਿੱਤਰੇ ਜਾਂ ਸ਼ੇਰ ਦੀ ਖੱਲ ਨਾਲ ਸਜਾਉਣਾ ਸ਼ੁਰੂ ਕੀਤਾ, ਤਾਂ ਉਸ ਸਮੇਂ ਹੀ ਸੱਭਿਆਚਾਰ ਦਾ ਆਰੰਭ ਹੋਣਾ ਸ਼ੁਰੂ ਹੋ ਗਿਆ। ਇਸੇ ਤਰ੍ਹਾਂ ਹੌਲੀ ਹੌਲੀ ਕਬੀਲੇ, ਟੱਪਰੀਆਂ ਤੇ ਬਸਤੀਆਂ ਬਣੀਆਂ। ਕਬੀਲਿਆਂ ਦੀ ਈਰਖਾ ਨੇ ਲੜਾਈਆਂ ਨੂੰ ਜਨਮ ਦਿੱਤਾ ਤੇ ਸਮਾਂ ਪਾ ਕੇ ਕਬੀਲੇ ਪੂਰੀ ਧਰਤੀ ਉੱਤੇ ਖਿੱਲਰ ਗਏ। ਅਸਲ ਵਿੱਚ ਮਨੁੱਖ ਦੇ ਵਿਕਾਸ ਦੀ ਕਹਾਣੀ ਹੀ ਸੱਭਿਅਤਾ ਅਤੇ ਸੱਭਿਆਚਾਰ ਦੇ ਵਿਕਾਸ ਦੀ ਕਹਾਣੀ ਹੈ। ਨੰਬਰ 2, ਸੱਭਿਆਚਾਰ ਦਾ ਅਰਥ। ਸੱਭਿਆਚਾਰ ਇੱਕ ਤਰ੍ਹਾਂ ਨਾਲ ਮਨੁੱਖੀ ਸਮਾਜ ਦਾ ਇਤਿਹਾਸ ਹੈ। ਭਾਵੇਂ ਸੱਭਿਆਚਾਰ ਦੇ ਅਰਥ ਨੂੰ ਸਮਝਣਾ ਸੌਖਾ ਨਹੀਂ, ਪਰ ਫਿਰ ਵੀ ਇਸ ਨੂੰ ਦੋ ਸ਼ਬਦਾਂ ਦੁਆਰਾ ਪਰਿਭਾਸ਼ਿਤ ਕੀਤਾ ਜਾ ਸਕਦਾ ਹੈ, ਸੱਭਿਆ ਅਤੇ ਆਚਾਰ। ਇਹਨਾਂ ਸ਼ਬਦਾਂ ਦਾ ਅਰਥ ਹੈ ਸਾਊ, ਸਾਊ ਮਤਲਬ ਚੰਗਾ, ਬਹੁਤ ਚੰਗਾ, ਅਤੇ ਸਾਫ਼ ਸੁਥਰਾ ਵਿਹਾਰ। ਇਹਨਾਂ ਅਰਥਾਂ ਨਾਲ ਇਸ ਨੂੰ ਇਕੱਲੇ ਵਿਅਕਤੀ ਨਾਲ ਜੋੜਿਆ ਜਾ ਸਕਦਾ ਹੈ। ਕਹਿਣ ਦਾ ਮਤਲਬ ਹੈ ਕਿ ਇਕੱਲਾ ਬੰਦਾ ਵੀ ਸਾਊ ਮਤਲਬ ਚੰਗਾ ਹੋ ਸਕਦਾ ਹੈ ਤੇ ਉਹਦਾ ਸੁਭਾਅ ਵੀ ਜਿਹੜਾ ਸਾਫ਼ ਸੁਥਰਾ ਹੋ ਸਕਦਾ ਹੈ, ਠੀਕ ਹੈ। ਪਰ ਇਸ ਦਾ ਅਸਲ ਲੱਛਣ ਸਮਾਜੀ ਹੈ। ਪਰ ਅਸੀਂ ਇਸ 'ਤੇ ਇਕੱਲੇ ਵਿਅਕਤੀ ਦੀ ਗੱਲ ਨਹੀਂ ਕਰਾਂਗੇ, ਪੂਰੇ ਸਮਾਜ ਦੀ ਗੱਲ ਕਰਾਂਗੇ ਕਿ ਉਸ ਸਮੇਂ ਸਮਾਜ ਜਿਹੜਾ ਸੀ ਕਿਸ ਤਰ੍ਹਾਂ ਦਾ ਸੀ, ਠੀਕ ਹੈ। ਇਸ ਦਾ ਸੰਬੰਧ ਕਿਸੇ ਜਮਾਤ, ਜਾਤੀ, ਕੌਮ ਜਾਂ ਰਾਸ਼ਟਰ ਦੀ ਉੱਨਤੀ ਦੀ ਅਵਸਥਾ ਨਾਲ ਹੈ। ਕਹਿਣ ਦਾ ਮਤਲਬ ਇਕੱਲੇ ਬੰਦੇ ਨਾਲ ਨਹੀਂ, ਬਲਕਿ ਇਹਦਾ ਸੰਬੰਧ ਜਮਾਤ, ਜਾਤੀ, ਕੌਮ ਜਾਂ ਰਾਸ਼ਟਰ ਦੀ ਉੱਨਤੀ ਦੀ ਅਵਸਥਾ ਨਾਲ ਹੈ। ਨੰਬਰ 3, ਸੱਭਿਅਤਾ ਅਤੇ ਸੱਭਿਆਚਾਰ ਵਿੱਚ ਅੰਤਰ। ਪੰਜਾਬੀ ਸੱਭਿਆਚਾਰ ਲਈ ਸੰਸਕ੍ਰਿਤ ਸ਼ਬਦ ਦੀ ਵਰਤੋਂ ਵੀ ਹੁੰਦੀ ਹੈ। ਅੰਗਰੇਜ਼ੀ ਵਿੱਚ ਇਸ ਲਈ ਕਲਚਰ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਹੈ। ਕਿਸੇ ਦੇਸ਼ ਦੀ ਸੱਭਿਅਤਾ ਅਤੇ ਸੱਭਿਆਚਾਰ ਵਿੱਚ ਬਹੁਤ ਫਰਕ ਹੁੰਦਾ ਹੈ। ਹੁਣ ਸੱਭਿਅਤਾ ਕਿਹਨੂੰ ਕਹਿੰਦੇ ਨੇ, ਉਹ ਵੇਖੋ। ਸੱਭਿਅਤਾ ਦਾ ਸੰਬੰਧ ਪੈਦਾਵਾਰੀ ਸਾਧਨਾਂ, ਪਦਾਰਥਾਂ, ਵਸੀਲਿਆਂ ਅਤੇ ਰਾਜ ਕਾਜ ਦੇ ਕੰਮਾਂ ਨਾਲ ਹੁੰਦਾ ਹੈ। ਜਿਹੜੀ ਸੱਭਿਅਤਾ ਹੈ ਨਾ ਬੇਟਾ, ਉਹਦਾ ਸੰਬੰਧ ਪੈਦਾਵਾਰੀ ਸਾਧਨਾਂ, ਠੀਕ ਹੈ, ਜਿਹੜੇ ਸੋਰਸ ਕਰਦੇ ਆ ਉਹਨਾਂ ਨਾਲ, ਪਦਾਰਥਾਂ ਔਰ ਵਸੀਲਿਆਂ ਅਤੇ ਰਾਜ ਕਾਜ ਦੇ ਕੰਮਾਂ ਨਾਲ ਹੁੰਦਾ ਹੈ। ਪਰੰਤੂ ਸੱਭਿਆਚਾਰ ਕਿਸੇ ਸਮਾਜ ਜਾਂ ਕੌਮ ਦਾ ਜੀਵਨ ਢੰਗ ਹੁੰਦਾ ਹੈ, ਜਿਸ ਤੋਂ ਉਸਦੀ ਸਾਰੀ ਆਤਮਾ ਦ੍ਰਿਸ਼ਟਮਾਨ ਹੁੰਦੀ ਹੈ। ਦ੍ਰਿਸ਼ਟਮਾਨ ਮਤਲਬ ਦੇਖਿਆ ਜਾ ਸਕਦਾ। ਜਦੋਂ ਅਸੀਂ ਪੜ੍ਹਦੇ ਹਾਂ ਤੇ ਉਹ ਇੱਕਦਮ ਸਾਡੇ ਅੱਖਾਂ ਅੱਗੇ ਉਹੀ ਚੀਜ਼ ਆ ਜਾਂਦੀ ਕਿ ਉਸ ਸਮੇਂ ਦਾ ਜਿਹੜਾ ਜੀਵਨ ਉਹ ਇਸ ਤਰ੍ਹਾਂ ਹੋਏਗਾ, ਠੀਕ ਹੈ। ਨੰਬਰ 4, ਸੱਭਿਆਚਾਰ ਦਾ ਸਰੂਪ। ਮਤਲਬ ਸੱਭਿਆਚਾਰ ਦਾ ਸਰੂਪ ਕੀ ਹੈ, ਕਿਸ ਤਰ੍ਹਾਂ ਦਾ ਹੁੰਦਾ, ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਆਉਂਦੀਆਂ ਨੇ, ਉਹ ਅਸੀਂ ਪੜ੍ਹਾਂਗੇ। ਸੱਭਿਆਚਾਰ ਵਿੱਚ ਸਮਾਜ ਦੀਆਂ ਰਹੁ ਰੀਤਾਂ, ਮਤਲਬ ਜਿਹੜੇ ਸਾਡੇ ਰਿਵਾਜ ਨੇ ਉਹ, ਜਨਮ ਮਰਨ ਦੀਆਂ ਰਸਮਾਂ, ਜਦੋਂ ਜਨਮ ਹੁੰਦਾ ਜਾਂ ਮਰਨ ਹੁੰਦਾ ਉਹਦੇ ਵਿੱਚ ਜਿਹੜੀਆਂ ਅਸੀਂ ਰਸਮਾਂ ਕਰਦੇ ਨੇ ਉਹ ਵੀ ਆ ਜਾਂਦੀਆਂ ਨੇ। ਬੋਲੀ ਤੇ ਸਾਹਿਤ, ਧਾਰਮਿਕ ਰੁਚੀਆਂ, ਸੁਹਜ ਸਵਾਜ ਦੀ ਤ੍ਰਿਪਤੀ ਦੀਆਂ ਤਾਂਘਾਂ, ਪਹਿਰਾਵਾ, ਮਨ ਪਰਚਾਵਾ ਅਤੇ ਜੀਵਨ ਪੰਥ ਨੂੰ ਸੁਖਾਲਾ ਕਰਨ ਦੀਆਂ ਸੱਧਰਾਂ, ਰੋਟੀ ਕਮਾਉਣ ਦੇ ਢੰਗ, ਉਤਪਾਦਨ ਦੇ ਸਾਧਨ, ਦੌਲਤ ਜਾਇਦਾਦ ਦੀ ਵੰਡ, ਕੋਮਲ ਕਲਾਵਾਂ, ਸੰਗੀਤ, ਕਾਠ, ਚਿਹਨ ਚੱਕਰ, ਕੱਦ ਕਾਠ, ਸੁਭਾਅ, ਇਤਿਹਾਸ, ਮਿਥਿਹਾਸ ਆਦਿ ਸਭ ਕੁਝ ਆ ਜਾਂਦਾ ਹੈ। ਹਰ ਸਮਾਜ ਜਾਤੀ, ਕੌਮ ਅਤੇ ਇਤਿਹਾਸ ਵਿਕਾਸ ਦੇ ਵੱਖ-ਵੱਖ ਪੜਾਵਾਂ ਤੋਂ ਲੰਘਦਾ ਹੈ, ਜਿਸ ਕਾਰਨ ਹਰ ਸੱਭਿਅਤਾ ਇੱਕ ਦੂਜੇ ਤੋਂ ਵੱਖਰੀ ਹੁੰਦੀ ਹੈ। ਹਾਂਜੀ, ਜੇ ਗੱਲ ਕੀਤੀ ਜਾਵੇ ਸਮਾਜ, ਜਾਤੀ, ਕੌਮ ਅਤੇ ਇਤਿਹਾਸ ਦੀ, ਤੇ ਬੇਟਾ ਇਹਨਾਂ ਚੀਜ਼ਾਂ ਦਾ ਵਿਕਾਸ ਇੱਕਦਮ ਨਹੀਂ ਹੋਇਆ, ਬਲਕਿ ਇਹਨਾਂ ਨੂੰ ਵਿਕਾਸ ਤੱਕ ਪਹੁੰਚਦਿਆਂ ਪਹੁੰਚਦਿਆਂ ਬਹੁਤ ਸਾਰੇ ਪੜਾਵਾਂ ਤੋਂ ਗੁਜ਼ਰਨਾ ਪਿਆ, ਠੀਕ ਹੈ। ਇਸੇ ਕਰਕੇ ਤੇ ਹਰ ਇੱਕ ਸੱਭਿਅਤਾ ਜਿਹੜੀ ਇੱਕ ਦੂਜੇ ਨਾਲ ਮੇਲ ਨਹੀਂ ਖਾਂਦੀ, ਠੀਕ ਹੈ, ਅਲੱਗ-ਅਲੱਗ ਸੱਭਿਅਤਾ ਸਾਰਿਆਂ ਦੀ। ਨੰਬਰ 5, ਸੱਭਿਆਚਾਰ ਦਾ ਵਿਕਾਸ। ਸਭ ਤੋਂ ਪਹਿਲਾਂ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਸੱਭਿਆਚਾਰ ਸਮੁੱਚਾ ਸਮਾਜਿਕ ਵਿਰਸਾ ਹੈ, ਜੋ ਹਰ ਪੀੜ੍ਹੀ ਆਪਣੇ ਵੱਡੇ ਵਡੇਰਿਆਂ ਤੋਂ ਲੈਂਦੀ ਹੈ ਤੇ ਉਸ ਵਿੱਚ ਆਪਣੀ ਸਮਰੱਥਾ ਅਨੁਸਾਰ ਵਾਧਾ ਕਰਕੇ ਅਗਲੀ ਪੀੜ੍ਹੀ ਦੀ ਝੋਲੀ ਵਿੱਚ ਪਾ ਦਿੰਦੀ ਹੈ। ਹੁਣ ਜੇ ਸਾਡੀ ਸੱਭਿਅਤਾ ਹੈ ਨਾ ਬੇਟਾ, ਇਹਦਾ ਵਿਕਾਸ ਇੱਕਦਮ ਨਹੀਂ ਹੋਇਆ, ਹੌਲੀ ਹੌਲੀ ਹੋਇਆ, ਜੋ ਕਿ ਸਾਡੀ ਪੀੜ੍ਹੀ ਦਰ ਪੀੜ੍ਹੀ ਚੱਲਦਾ ਰਹਿੰਦਾ। ਜਿਸ ਤਰ੍ਹਾਂ ਸਾਡੇ ਵੱਡੇ ਵਡੇਰਿਆਂ ਤੋਂ ਅਸੀਂ ਬਹੁਤ ਸਾਰੇ ਰੀਤੀ ਰਿਵਾਜ ਸਿੱਖੇ, ਠੀਕ ਹੈ। ਹੁਣ ਰੀਤੀ ਰਿਵਾਜਾਂ ਵਿੱਚ ਬਹੁਤ ਸਾਰੀਆਂ ਸਮੇਂ ਦੇ ਨਾਲ ਨਾਲ ਜਿਹੜਾ ਚੇਂਜਸ ਆਏ, ਠੀਕ ਹੈ। ਹੁਣ ਇਹ ਜਿਹੜੇ ਚੇਂਜ ਆਏ ਨੇ, ਇਹ ਹੀ ਅੱਗੇ ਅਗਲੀ ਪੀੜ੍ਹੀ ਨੂੰ ਦੇ ਰਹੇ ਹਾਂ, ਠੀਕ ਹੈ। ਜੋ ਵੀ ਸਾਡੇ ਰੀਤੀ ਰਿਵਾਜ ਆ, ਉਹਨਾਂ ਵਿੱਚ ਹਲਕੇ ਫੁਲਕੇ ਚੇਂਜ ਆਏ ਨੇ।
ਉਹ ਚੇਂਜ ਅਸੀਂ ਅਗਲੀ ਪੀੜ੍ਹੀ ਦੀ ਝੋਲੀ ਵਿੱਚ ਪਾ ਦਿੰਦੇ ਹਾਂ। ਠੀਕ। ਕਹਿਣ ਦਾ ਮਤਲਬ ਹੈ ਕਿ ਸੱਭਿਅਤਾ ਇੱਕ ਇਹੋ ਜਿਹਾ, ਜਿਸ ਤਰ੍ਹਾਂ ਦਰਿਆ ਵਹਿੰਦਾ ਰਹਿੰਦਾ, ਕਦੇ ਰੁਕਦਾ ਨਹੀਂ ਹੈ, ਉਸੇ ਤਰ੍ਹਾਂ ਸੱਭਿਅਤਾ ਦਾ ਵਿਕਾਸ ਵੀ ਹੌਲੀ ਹੌਲੀ ਹੁੰਦਾ ਹੈ ਅਤੇ ਇਹ ਰੁਕਦਾ ਨਹੀਂ ਹੈ। ਅਗਰ ਦਰਿਆ ਦਾ ਪਾਣੀ ਇੱਕ ਜਗ੍ਹਾ 'ਤੇ ਖੜ੍ਹਾ ਰਹੇਗਾ ਤਾਂ ਉਹਦੇ ਵਿੱਚ ਸੜਿਆਂਦ, ਉਹਦੇ ਵਿੱਚ ਗੰਦੀ ਸਮੈਲ ਆਉਣੀ ਸ਼ੁਰੂ ਹੋ ਜਾਏਗੀ, ਠੀਕ ਹੈ। ਇਸੇ ਤਰ੍ਹਾਂ ਸੱਭਿਅਤਾ ਵੀ ਇੱਕ ਕੀ ਹੈ? ਵਹਿੰਦਾ ਪਾਣੀ ਹੈ। ਜੇ ਇਹ ਰੁਕ ਗਿਆ ਤਾਂ ਇਹ ਹੌਲੀ ਹੌਲੀ ਖਤਮ ਹੋ ਜਾਵੇਗੀ, ਠੀਕ ਹੈ। ਇਹੀ ਕਾਰਨ ਹੈ ਕਿ ਜੇਤੂ ਕੌਮ ਹਾਰੀ ਕੌਮ ਨੂੰ ਦਬਾ ਕੇ ਰੱਖਣ ਲਈ ਪਹਿਲਾ ਵਾਰ ਉਸਦੀ ਸੱਭਿਅਤਾ ਉੱਤੇ ਹੀ ਕਰਦੀ ਹੈ। ਨੰਬਰ 6, ਸੱਭਿਆਚਾਰ ਅਤੇ ਰਹੁ ਰੀਤਾਂ। ਹੁਣ ਜਿਹੜੀ ਸਾਡਾ ਸੱਭਿਆਚਾਰ ਹੈ ਅਤੇ ਜਿਹੜੇ ਸਾਡੇ ਰੀਤੀ ਰਿਵਾਜ ਆ, ਉਹਨਾਂ ਦਾ ਕੀ ਸੰਬੰਧ ਹੈ? ਕਹਿੰਦੇ ਕਿ ਇਹ ਗੱਲ ਵੀ ਵਰਣਨਯੋਗ ਹੈ ਕਿ ਹਰ ਇੱਕ ਸਮਾਜ ਅਤੇ ਕੌਮ ਨੂੰ ਆਪਣਾ ਸੱਭਿਆਚਾਰ ਪਿਆਰਾ ਹੁੰਦਾ ਹੈ। ਵੱਡੀ ਵੱਡੀ ਕੰਟਰੀਆਂ ਨੇ, ਉਹਨਾਂ ਦਾ ਅਲੱਗ ਸੱਭਿਆਚਾਰ ਹੈ, ਠੀਕ ਹੈ। ਅਸੀਂ ਆਪਣਾ ਐਜ਼ ਏ, ਜਿਸ ਤਰ੍ਹਾਂ ਕਿ ਸਾਡਾ ਕੋਈ ਰਿਲੇਟਿਵ ਰਹਿੰਦਾ ਹੋਵੇ ਬਾਹਰ, ਠੀਕ ਹੈ, ਅਸੀਂ ਉਹਨਾਂ ਕੋਲ ਜਾਂਦੇ ਹਾਂ, ਅਸੀਂ ਮਹੀਨਾ 2 ਮਹੀਨੇ ਵਿੱਚ ਬੋਰ ਹੋ ਜਾਂਦੇ ਹਾਂ, ਕਿਉਂਕਿ ਅਸੀਂ ਉਹਨਾਂ ਦਾ ਕਲਚਰ ਜਿਹੜਾ ਅਪਣਾ ਨਹੀਂ ਸਕਦੇ, ਠੀਕ ਹੈ। ਸਾਨੂੰ ਆਪਣੇ ਮਤਲਬ ਦੇਸ਼ ਵਿੱਚ ਆ ਕੇ ਉਹ ਸਕੂਨ ਮਿਲਦਾ ਜਿਹੜਾ ਕਿ ਸਾਨੂੰ ਬਾਹਰ ਦੀ ਕੰਟਰੀ ਵਿੱਚ ਨਹੀਂ ਮਿਲਦਾ। ਇਸ ਕਰਕੇ ਕਹਿੰਦੇ ਨੇ ਕਿ ਇਹ ਗੱਲ ਵੀ ਵਰਣਨਯੋਗ ਹੈ ਕਿ ਹਰ ਇੱਕ ਸਮਾਜ ਅਤੇ ਕੌਮ ਨੂੰ ਆਪਣਾ ਸੱਭਿਆਚਾਰ ਪਿਆਰਾ ਹੁੰਦਾ ਹੈ। ਰਹੁ ਰੀਤਾਂ ਲੋਕਾਂ ਦੇ ਜੀਵਨ ਦਾ ਅਨਿੱਖੜਵਾਂ ਅੰਗ ਹੈ। ਹੁਣ ਸਾਡੇ ਜਿਹੜੇ ਰੀਤੀ ਰਿਵਾਜ ਹੈ, ਇਹ ਸਾਡੇ ਜੀਵਨ ਦਾ ਇੱਕ ਅਟੂਟ ਅੰਗ ਬਣ ਚੁੱਕੇ ਨੇ। ਰਿਵਾਜ ਕਰਕੇ ਸਾਡੇ ਮਨ ਨੂੰ ਖੁਸ਼ੀ ਮਿਲਦੀ ਹੈ। ਇਹਨਾਂ ਨਾਲ ਬੱਝੇ ਸੰਸਕਾਰ ਨੂੰ ਖਤਮ ਕਰਨਾ ਸੌਖਾ ਨਹੀਂ ਹੈ। ਓਪਰਾ ਸੱਭਿਆਚਾਰ, ਪਹਿਰਾਵਾ ਅਤੇ ਖਾਣ ਪੀਣ ਦੇ ਤਰੀਕੇ ਕਿਸੇ ਨੂੰ ਚੰਗੇ ਨਹੀਂ ਲੱਗਦੇ। ਸਮਾਜ ਆਪਣੇ ਸੱਭਿਆਚਾਰ ਦੀ ਆਪ ਰਾਖੀ ਕਰਦਾ ਹੈ। ਨੰਬਰ 7, ਬਦਲਣਸ਼ੀਲ। ਹੁਣ ਜਿਹੜਾ ਸੱਭਿਆਚਾਰ ਹੈ, ਇਹ ਹੌਲੀ ਹੌਲੀ ਬਦਲਦਾ ਜਾ ਰਿਹਾ, ਠੀਕ ਹੈ। ਹੌਲੀ ਹੌਲੀ ਸਾਡੇ ਜਿਹੜੇ ਵੱਡ ਵਡੇਰਿਆਂ ਨੇ ਸਾਨੂੰ ਸੱਭਿਆਚਾਰ ਦਿੱਤਾ ਸੀ, ਉਹ ਬਿਲਕੁਲ ਉਸੇ ਤਰ੍ਹਾਂ ਅਸੀਂ ਨਹੀਂ ਅਪਣਾ ਰਹੇ। ਅਸੀਂ ਉਹਦੇ ਵਿੱਚ ਛੋਟੇ ਛੋਟੇ ਸੁਧਾਰ ਕਰ ਰਹੇ ਹਾਂ। ਹੁਣ ਇਹ ਜਿਹੜੇ ਸੁਧਾਰ ਅਸੀਂ ਅਗਲੀ ਪੀੜ੍ਹੀ ਤੱਕ ਲੈ ਕੇ ਜਾਵਾਂਗੇ। ਇਹਦੇ ਵਿੱਚ ਲਿਖਿਆ ਹੈ, ਸੱਭਿਆਚਾਰ ਹਮੇਸ਼ਾ ਬਦਲਦਾ ਰਹਿੰਦਾ ਹੈ ਅਤੇ ਇਸ ਉੱਪਰ ਭੂਗੋਲਿਕ ਵਾਤਾਵਰਨ, ਪੌਣ ਪਾਣੀ, ਇਤਿਹਾਸ ਦੀਆਂ ਘਟਨਾਵਾਂ, ਨਸਲੀ ਰਵੱਈਏ, ਗਿਆਨ ਦੀਆਂ ਲੱਭਤਾਂ ਅਤੇ ਸਾਇੰਸ ਦੀਆਂ ਕਾਢਾਂ ਦਾ ਗਹਿਰਾ ਪ੍ਰਭਾਵ ਪੈਂਦਾ ਹੈ। ਭੂਗੋਲਿਕ ਸਥਿਤੀ ਦੇ ਕਾਰਨ ਹੀ ਪਹਾੜੀ ਇਲਾਕੇ ਦੇ ਲੋਕਾਂ ਦੇ ਕੱਪੜੇ ਗਰਮ ਅਤੇ ਪੂਰੇ ਸਰੀਰ ਨੂੰ ਢੱਕਣ ਵਾਲੇ ਹੁੰਦੇ ਹਨ, ਪਰ ਦੱਖਣ ਦੇ ਗਰਮ ਇਲਾਕੇ ਦੇ ਲੋਕਾਂ ਨੇ ਲੱਕ ਦੁਆਲੇ ਧੋਤੀਆਂ ਬੰਨ੍ਹੀਆਂ ਹੁੰਦੀਆਂ ਹਨ, ਪਰ ਧੜ ਤੇ ਪੈਰਾਂ ਤੋਂ ਨੰਗੇ ਹੁੰਦੇ ਹਨ। ਨੰਬਰ 8, ਇਤਿਹਾਸ ਦਾ ਅਸਰ। ਹੁਣ ਸਾਡੇ ਸੱਭਿਆਚਾਰ 'ਤੇ ਇਤਿਹਾਸ ਦਾ ਕੀ ਅਸਰ ਹੋਇਆ, ਉਹ ਅਸੀਂ ਪੜ੍ਹਨੇ ਹਾਂ। ਇਤਿਹਾਸ ਉੱਤੇ ਸੱਭਿਆਚਾਰ ਦਾ ਵੀ ਪ੍ਰਭਾਵ ਪੈਂਦਾ ਹੈ।
ਪੰਜਾਬ ਉੱਤੇ ਹਮੇਸ਼ਾ ਵਿਦੇਸ਼ੀ ਹਮਲੇ ਹੁੰਦੇ ਰਹੇ ਹਨ, ਜਿਨ੍ਹਾਂ ਦਾ ਮੁਕਾਬਲਾ ਪੰਜਾਬੀਆਂ ਨੇ ਬੜੀ ਦਲੇਰੀ ਤੇ ਬਹਾਦਰੀ ਨਾਲ ਕੀਤਾ। ਇਸ ਗੱਲ ਦੀ ਗਵਾਹੀ ਥਾਂ-ਥਾਂ ਬਣੀਆਂ ਦੇਹਾਂ ਤੇ ਸਮਾਧੀਆਂ ਦਿੰਦੀਆਂ ਹਨ। ਇਹਨਾਂ ਹਮਲਿਆਂ ਵਿੱਚ ਪੰਜਾਬੀਆਂ ਦੀਆਂ ਜਾਇਦਾਦਾਂ ਲੁੱਟੀਆਂ ਜਾਂਦੀਆਂ ਸਨ, ਜਿਸ ਕਾਰਨ ਲੋਕਾਂ ਵਿੱਚ ਇਹ ਕਹਾਵਤ ਬਹੁਤ ਪ੍ਰਸਿੱਧ ਸੀ, ਖਾਧਾ ਪੀਤਾ ਲਾਹੇ ਦਾ। ਖਾਧਾ ਪੀਤਾ ਲਾਹੇ ਦਾ ਮਤਲਬ ਜੋ ਅਸੀਂ ਖਾ ਪੀ ਲਿਆ, ਉਹੀ ਸਾਡੇ ਵਾਸਤੇ ਲਾਭਦਾਇਕ ਹੈ, ਬਾਕੀ ਜਿਹੜਾ ਰਹਿੰਦਾ ਰਹਿੰਦਾ ਹੈ, ਉਹ ਸਾਰਾ ਅਹਿਮਦ ਸ਼ਾਹ ਅਬਦਾਲੀ ਦਾ ਹੋ ਜਾਏਗਾ। ਫਿਰ ਸਿਕੰਦਰ ਤੋਂ ਲੈ ਕੇ ਅਹਿਮਦ ਸ਼ਾਹ ਅਬਦਾਲੀ ਤੱਕ ਹਰ ਹਮਲਾਵਰ ਦੇ ਨਾਲ ਉਹਨਾਂ ਦੇ ਸਾਹਿਤ, ਭਾਸ਼ਾ ਦੇ ਸ਼ਬਦ, ਲਿਬਾਸ ਅਤੇ ਪੂਜਾ ਪਾਠ ਦੇ ਤਰੀਕੇ ਵੀ ਆਏ। ਜਦੋਂ ਵੀ ਪੰਜਾਬ 'ਤੇ ਹਮਲਾ ਹੋਏ ਨੇ ਅਤੇ ਜਿਹੜੇ ਹਮਲਾਵਰ ਨੇ, ਜਦੋਂ ਉਹਨਾਂ ਨੇ ਰਾਜ ਕਰ ਲਿਆ ਪੰਜਾਬ 'ਤੇ, ਅਤੇ ਉਹਨਾਂ ਨੇ ਆਪਣੇ ਨਾਲ ਆਪਣਾ ਸਾਹਿਤ ਵੀ ਲਿਆਇਆ, ਭਾਸ਼ਾ ਦੇ ਸ਼ਬਦ ਵੀ ਲਿਆਏ ਅਤੇ ਉਹਨਾਂ ਦੇ ਜਿਹੜੇ ਪਹਿਰਾਵਾ ਵੀ ਉਹ ਵੀ ਆਇਆ ਅਤੇ ਪੂਜਾ ਪਾਠ ਦੇ ਤਰੀਕੇ ਵੀ ਆਏ, ਜਿਨ੍ਹਾਂ ਨੂੰ ਪੰਜਾਬੀਆਂ ਨੇ ਬੜੀ ਤੇਜ਼ੀ ਨਾਲ ਅਪਣਾ ਕੇ ਉਹਨਾਂ ਉੱਪਰ ਆਪਣੇ ਸੱਭਿਆਚਾਰ ਦਾ ਰੰਗ ਚੜ੍ਹਾ ਦਿੱਤਾ। ਪੰਜਾਬ ਦੀ ਕੌਮ ਸ਼ੁਰੂ ਤੋਂ ਬਹੁਤ ਹੀ ਬਹਾਦਰ ਸੀ ਅਤੇ ਇਹ ਚੇਂਜ ਨੂੰ ਉਹਨਾਂ ਨੇ ਬਹੁਤ ਹੀ ਤੇਜ਼ੀ ਨਾਲ ਅਪਣਾਇਆ ਅਤੇ ਉਹ ਹੌਲੀ ਹੌਲੀ ਆਪਣੇ ਸੱਭਿਆਚਾਰ ਦੇ ਵਿੱਚ ਇਸ ਨੂੰ ਬਦਲਣਾ ਸ਼ੁਰੂ ਕਰ ਦਿੱਤਾ, ਕਿਉਂਕਿ ਪੰਜਾਬੀਆਂ ਦਾ ਸੁਭਾਅ ਹੋਰਨਾਂ ਨਾਲੋਂ ਖੁੱਲ੍ਹਾ ਖੁਲਾਸਾ ਸੀ ਅਤੇ ਉਹ ਹਰ ਖਤਰੇ ਦਾ ਸਾਹਮਣਾ ਕਰਨ ਲਈ ਹਮੇਸ਼ਾ ਤਿਆਰ ਰਹਿੰਦੇ ਸਨ। ਨੰਬਰ 9, ਕੱਦ ਕਾਠ ਅਤੇ ਨੈਣ ਨਕਸ਼। ਕਹਿਣ ਦਾ ਮਤਲਬ ਕਿ ਜਿਹੜਾ ਪੰਜਾਬੀਆਂ ਦਾ ਕੱਦ ਕਾਠ ਅਤੇ ਨੈਣ ਨਕਸ਼, ਉਹ ਕਿਸ ਤਰ੍ਹਾਂ ਦਾ ਸੀ? ਕਹਿੰਦੇ ਪੰਜਾਬ ਦੇ ਲੋਕ ਮਿਹਨਤੀ, ਕੱਦ ਕਾਠ ਦੇ ਉੱਚੇ ਅਤੇ ਤਿੱਖੇ ਨੈਣ ਨਕਸ਼ ਵਾਲੇ ਹਨ। ਇਹ ਉਹਨਾਂ ਦੇ ਨਸਲੀ ਰਵੇ ਦੇ ਕਾਰਨ ਹੈ। ਉਹਨਾਂ ਦੀਆਂ ਰਗਾਂ ਵਿੱਚ ਕਈ ਨਸਲਾਂ, ਹੁਣ ਜਿਹੜੇ ਹਮਲਾਵਰ ਆਏ ਨੇ, ਉਹਨਾਂ ਨੇ ਰਾਜ ਕੀਤਾ ਨੇ ਅਤੇ ਉਹਨਾਂ ਦੇ ਕਰਕੇ ਕਈ ਚੀਜ਼ਾਂ ਜਿਹੜੀਆਂ ਚੇਂਜ ਹੋਈਆਂ। ਉਹਨਾਂ ਦੀਆਂ ਰਗਾਂ ਵਿੱਚ ਕਈ ਨਸਲਾਂ, ਮੁਲਕਾਂ ਅਤੇ ਕੌਮਾਂ ਦਾ ਲਹੂ ਦੌੜਿਆ ਹੈ। ਕਿਹਨਾਂ ਦੇ ਵਿੱਚ? ਪੰਜਾਬੀਆਂ ਦੇ ਵਿੱਚ, ਠੀਕ ਹੈ। ਸੱਭਿਆਚਾਰਕ ਅਨੇਕਤਾ ਵਿੱਚ ਏਕਤਾ ਜਿੰਨੀ ਪੰਜਾਬੀ ਸੱਭਿਆਚਾਰ ਵਿੱਚ ਮਿਲਦੀ ਹੈ, ਹੋਰ ਕਿਧਰੇ ਨਹੀਂ ਮਿਲਦੀ। ਜਿਸ ਤਰ੍ਹਾਂ ਅਸੀਂ ਫਿੰਨੇ ਨੱਕ ਵਾਲੇ ਲੋਕਾਂ ਨੂੰ ਮਖੌਲ ਕਰਦੇ ਹਾਂ, ਉਸੇ ਤਰ੍ਹਾਂ ਚੀਨੀ ਅਤੇ ਜਪਾਨੀ ਲੋਕ ਉੱਚੇ ਨੱਕ ਵਾਲੇ ਨੂੰ ਬਦਸੂਰਤ ਸਮਝਦੇ ਹਨ। ਪਿਛਲੀ ਵੱਡੀ ਲੜਾਈ ਵਿੱਚ ਅਮਰੀਕੀ ਫੌਜਾਂ ਨੇ ਜਪਾਨ ਉੱਤੇ ਕਬਜ਼ਾ ਕਰ ਲਿਆ, ਜਿਸ ਕਾਰਨ ਵਰਤਮਾਨ ਪੀੜ੍ਹੀ ਵਿੱਚ ਤਿੱਖੇ ਨੈਣ ਨਕਸ਼ ਵਾਲੇ ਬੰਦੇ ਆਮ ਮਿਲਣ ਲੱਗ ਪਏ ਹਨ ਅਤੇ ਇਹ ਸੱਭਿਆਚਾਰਕ ਪਰਿਵਰਤਨ ਦੀ ਇੱਕ ਪ੍ਰਤੱਖ ਗਵਾਹੀ ਹੈ। ਨੰਬਰ 10, ਬੋਲੀ ਵਿੱਚ ਖੜਵਾਪਣ।
ਸਦੀਆਂ ਤੋਂ ਸੱਟਾਂ ਸਹਿਣ ਕਾਰਨ ਪੰਜਾਬ ਦੇ ਲੋਕਾਂ ਦੀ ਬੋਲੀ ਵਿੱਚ ਖੜਵਾਪਣ ਆਉਣਾ ਸੁਭਾਵਿਕ ਸੀ। ਪੰਜਾਬੀ ਬੋਲੀ ਕਦੇ ਵੀ ਰਾਜ ਦਰਬਾਰਾਂ ਦੀ ਬੋਲੀ ਨਹੀਂ ਰਹੀ। ਇਸ ਕਰਕੇ ਇਸ ਵਿੱਚ ਅਦਬ, ਅਦਾਬ ਤੇ ਮੂੰਹ ਮੁਲਾਹਜ਼ਾ ਰੱਖਣ ਦੀ ਵਿਸ਼ੇਸ਼ਤਾ ਘੱਟ ਹੈ। ਕਹਿਣ ਦਾ ਮਤਲਬ ਕਿ ਪੰਜਾਬੀ ਬੋਲੀ ਵਿੱਚ ਕਦੀ ਕਦੀ ਇਹੋ ਜਿਹੇ ਵਰਡ ਯੂਜ਼ ਹੁੰਦੇ ਨੇ ਜਿਨ੍ਹਾਂ ਦੇ ਡਬਲ ਮੀਨਿੰਗ ਹੁੰਦੇ ਨੇ, ਠੀਕ ਹੈ ਬੇਟਾ। ਤੇ ਇਸ ਕਰਕੇ ਪੰਜਾਬੀ ਨੂੰ ਕਦੇ ਵੀ ਰਾਜ ਦਰਬਾਰ ਦੀ ਭਾਸ਼ਾ ਘੋਸ਼ਿਤ ਨਹੀਂ ਕੀਤਾ ਗਿਆ, ਜਿਸ ਦੇ ਕਾਰਨ ਇਹਦੇ ਵਿੱਚ ਸਲੀਕਾਪਨ ਘੱਟ ਹੈ। ਪੰਜਾਬ ਦੇ ਸੱਭਿਆਚਾਰ ਦਾ ਵੱਡਾ ਤਰਜਮਾਨ ਇੱਥੋਂ ਦਾ ਕਿਸਾਨ ਹੈ। ਹੁਣ ਜ਼ਿਆਦਾਤਰ ਵੇਖਿਆ ਜਾਏ ਤੇ ਪੰਜਾਬ ਇੱਕ ਖੇਤੀ ਪ੍ਰਧਾਨ ਦੇਸ਼ ਹੈ, ਜਿਹਦੇ ਵਿੱਚ ਕਿਸਾਨਾਂ ਨੂੰ ਜ਼ਿਆਦਾ ਮਹੱਤਵ ਦਿੱਤਾ ਗਿਆ ਹੈ, ਠੀਕ ਹੈ। ਉਹ ਆਪਣੇ ਸੱਭਿਆਚਾਰ ਵਿਰਸੇ ਅਨੁਸਾਰ ਨਿਰਛਲ, ਨਿਸ਼ਕਪਟ ਤੇ ਖੁੱਲ੍ਹੇ ਡੁੱਲ੍ਹੇ ਸੁਭਾਅ ਦਾ ਹੈ, ਪਰੰਤੂ ਉਹਨਾਂ ਦਾ ਅੱਖੜਪਣ ਵੀ ਕਿਸੇ ਤੋਂ ਭੁੱਲਿਆ ਹੋਇਆ ਨਹੀਂ। ਹਾਂਜੀ, ਕਹਿਣ ਦਾ ਮਤਲਬ ਹੈ ਕਿ ਪੰਜਾਬੀ ਕੇਵਲ ਭੋਲੇ ਭਾਲੇ ਨਹੀਂ ਹੈ, ਜੇ ਉਹ ਆਪਣੇ ਅੜੀ 'ਤੇ ਆ ਜਾਣ ਤੇ ਬਹੁਤ ਕੁਝ ਕਰ ਸਕਦੇ ਨੇ, ਠੀਕ ਹੈ। ਪੰਜਾਬੀਆਂ ਦਾ ਅਜਿਹਾ ਸੁਭਾਅ ਉਹਨਾਂ ਦੇ ਨਿਰਛਲ ਸੱਭਿਆਚਾਰ ਦੀ ਹੀ ਦੇਣ ਹੈ। ਨੰਬਰ 11, ਕਿਰਸਾਨੀ ਦੇਸ਼। ਪੰਜਾਬ ਇੱਕ ਕਿਰਸਾਨੀ ਦੇਸ਼ ਹੈ। ਇਸ ਦੇ ਮਿਹਨਤੀ ਕਿਸਾਨ ਹੀ ਇਸ ਦੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਹਨ। ਉਂਝ ਜ਼ਮੀਨ ਦੀ ਮਾਲਕੀ ਦੇ ਰਿਸ਼ਤੇ ਬਦਲਦੇ ਆਏ ਹਨ, ਪਰ ਪੰਜਾਬ ਦੇ ਕਿਸਾਨਾਂ ਨੂੰ ਬਹੁਤਾ ਚਿਰ ਜਗੀਰਦਾਰੀ ਦੇ ਬੰਧਨਾਂ ਵਿੱਚ ਨਹੀਂ ਬੱਝਣਾ ਪਿਆ। ਕਹਿਣ ਦਾ ਮਤਲਬ ਕਿ ਜਲਦੀ ਹੀ ਪੰਜਾਬ ਦੇ ਵਿੱਚ ਜਿਹੜੀ ਜਗੀਰਦਾਰੀ ਪ੍ਰਥਾ ਸੀ, ਉਹ ਖਤਮ ਹੋ ਗਈ। ਭਾਵੇਂ ਕਈ ਹਾਲਾਤਾਂ ਵਿੱਚ ਜ਼ਿਆਦਾ ਜ਼ਮੀਨ ਹੋਣ ਦੇ ਕਾਰਨ ਕਈ ਕਿਸਾਨਾਂ ਵਿੱਚ, ਇੱਥੇ ਕਿਸਾਨਾਂ ਵਿੱਚ ਘਮੰਡ ਆ ਜਾਂਦਾ ਹੈ, ਮਤਲਬ ਹੰਕਾਰ ਆ ਜਾਂਦਾ ਹੈ, ਪਰ ਉਹਨਾਂ ਦਾ ਬੇਜ਼ਮੀਨੇ ਪੇਂਡੂ ਲੋਕਾਂ ਨਾਲ ਵਰਤਾਓ ਸਾਊ ਸਰਪ੍ਰਸਤੀ ਵਾਲਾ ਹੁੰਦਾ ਹੈ, ਬਰਬਾਦੀ ਦਾ ਨਹੀਂ। ਭਾਵੇਂ ਉਹਨਾਂ ਦੇ ਵਿੱਚ ਇਹ ਘਮੰਡ ਆ ਜਾਂਦਾ ਜ਼ਮੀਨ ਜਾਇਦਾਦ ਦਾ, ਪਰ ਜਿਨ੍ਹਾਂ ਦੇ ਜ਼ਮੀਨ ਨਹੀਂ ਹੁੰਦੀ, ਉਹਨਾਂ ਨਾਲ ਜਿਹੜਾ ਇਹ ਜਗੀਰਦਾਰ ਹੈਗੇ ਨੇ, ਉਹਨਾਂ ਦਾ ਬਿਹੇਵੀਅਰ ਜਿਹੜਾ ਸਾਊ ਹੁੰਦਾ ਹੈ, ਠੀਕ ਹੈ। ਇਸ ਦੇ ਬਾਵਜੂਦ ਵੀ ਪੇਂਡੂ ਸ਼੍ਰੇਣੀਆਂ ਵਿੱਚ ਸੱਭਿਆਚਾਰਕ ਏਕਤਾ ਹੁੰਦੀ ਹੈ। ਨੰਬਰ 12, ਵਿਹਲ ਦਾ ਪ੍ਰਭਾਵ। ਵਿਹਲ ਮਤਲਬ ਕਿ ਵਿਹਲਾ ਰਹਿਣ ਦਾ ਸਮਾਂ, ਠੀਕ ਹੈ। ਵਿਹਲ ਦਾ ਪ੍ਰਭਾਵ। ਪੰਜਾਬੀ ਕਿਸਾਨਾਂ ਕੋਲ ਵਿਹਲ ਕਾਫੀ ਹੋਣ ਕਾਰਨ ਇਸ ਦਾ ਅਸਰ ਕਿਰਸਾਨੀ ਰਸਮਾਂ ਰਿਵਾਜਾਂ ਉੱਪਰ ਪੈਣਾ ਲਾਜ਼ਮੀ ਸੀ। ਇਸ ਵਿਹਲ ਵਿੱਚੋਂ ਹੀ ਪੰਜਾਬ ਦੇ ਖਿੱਤੇ ਵਿੱਚ ਪ੍ਰਸਿੱਧ ਖਿਡਾਰੀਆਂ ਤੇ ਪਹਿਲਵਾਨਾਂ ਨੇ ਜਨਮ ਲਿਆ ਹੈ। ਇਸੇ ਵਿਹਲ ਦੇ ਕਾਰਨ ਹੀ ਪੰਜਾਬ ਦੇ ਪਿੰਡਾਂ ਦੀਆਂ ਜੰਝਾਂ ਦੀ ਸ਼ਾਨ ਵੇਖਣ ਨੂੰ ਮਿਲਦੀ ਹੈ। ਅੱਜ ਕੱਲ੍ਹ ਵੇਖੋ ਬੇਟਾ, ਜਦੋਂ ਮੈਰਿਜ ਵਗੈਰਾ ਹੁੰਦੀ ਹੈ ਤੇ ਉਹੋ ਜਿਹੀ ਰੌਣਕ ਨਹੀਂ ਲੱਗਦੀ, ਕਿਉਂਕਿ ਅੱਜ ਕੱਲ੍ਹ ਹਰ ਪਰਸਨ ਜਿਹੜਾ ਹੈ ਬਿਜ਼ੀ ਹੈ, ਠੀਕ ਹੈ। ਵਿਆਹ ਸ਼ਾਦੀ ਵਿੱਚ ਵੀ ਉਹ 2-3 ਘੰਟੇ ਵਾਸਤੇ ਆਏਗਾ ਤੇ ਸ਼ਾਮ ਤੱਕ ਪੂਰੇ ਜਿਹੜੇ ਪਰਸਨ ਆ ਵਿਆਹ ਵਾਲੇ ਘਰ ਤੋਂ ਜਾ ਚੁੱਕੇ ਹੁੰਦੇ ਨੇ। ਪਹਿਲਾਂ ਸਮਾਂ ਹੀ ਜਦੋਂ ਵਿਆਹ ਹੁੰਦੇ ਸੀ ਕਿਸੇ ਦੇ ਘਰ ਤੇ ਹਫ਼ਤਾ ਪਹਿਲਾਂ ਹੀ ਨਾਨਕਾ ਮੇਲ ਇਕੱਠਾ ਆ ਜਾਂਦਾ ਸੀ ਤੇ ਬਹੁਤ ਜ਼ਿਆਦਾ ਰੌਣਕ ਲੱਗਦੀ ਸੀ। ਪਰ ਅੱਜ ਕੱਲ੍ਹ ਸਿਰਫ 2-3 ਘੰਟਿਆਂ ਦੇ ਵਿੱਚ ਹੀ ਵਿਆਹ ਜਿਹੜਾ ਕੰਪਲੀਟ ਹੋ ਜਾਂਦਾ, ਕਿਉਂਕਿ ਉਦੋਂ ਲੋਕੀ ਜਿਹੜੇ ਥੋੜ੍ਹਾ ਉਹਨਾਂ ਦੇ ਵਿੱਚ ਵਿਹਲਾ ਸਮਾਂ ਹੁੰਦਾ ਸੀ, ਲੋਕਾਂ ਦੀਆਂ ਇੰਨੀਆਂ ਡਿਜ਼ਾਇਰ ਨਹੀਂ, ਸਮਾਂ ਠੀਕ ਹੀ, ਹਾਲਾਤ ਵੀ ਠੀਕ ਹੀ, ਮਹਿੰਗਾਈ ਘੱਟ ਹੀ ਤੇ ਲੋਕੀ ਈਜ਼ਲੀ ਆਪਣੀ ਫੈਮਿਲੀ ਦਾ ਗੁਜ਼ਾਰਾ ਕਰ ਲੈਂਦੇ ਸੀ। ਪਰ ਅੱਜ ਕੱਲ੍ਹ ਕੀ ਹੈ, ਹਰ ਪਰਸਨ ਨੂੰ ਆਪਣਾ ਲਾਈਫ ਸਟਾਈਲ ਜਿਹੜਾ ਅੱਛਾ ਕਰਨ ਵਾਸਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ ਤੇ ਇਸ ਕਰਕੇ ਅੱਜ ਕੱਲ੍ਹ ਦੇ ਵਿਆਹ ਸਿਰਫ 2 ਘੰਟੇ ਦੇ ਵਿੱਚ ਹੀ ਹੋ ਜਾਂਦੇ ਨੇ। ਕਹਿੰਦੇ ਇਸ ਵੇਹਲ ਵਿੱਚ ਹੀ ਪੰਜਾਬ ਦੇ ਖਿੱਤੇ ਵਿੱਚ ਪ੍ਰਸਿੱਧ ਖਿਡਾਰੀਆਂ ਤੇ ਪਹਿਲਵਾਨਾਂ ਨੇ ਜਨਮ ਲਿਆ। ਇਸੇ ਵੇਹਲ ਦੇ ਕਾਰਨ ਹੀ ਪੰਜਾਬ ਦੇ ਪਿੰਡਾਂ ਦੀਆਂ ਜੰਝਾਂ ਦੀ ਸ਼ਾਨ ਵੇਖਣ ਨੂੰ ਮਿਲਦੀ ਹੈ। ਮੇਲਿਆਂ ਵਿੱਚ ਰੌਣਕਾਂ ਤੇ ਬੋਹੜਾਂ ਦੀਆਂ ਛਾਵਾਂ ਹੇਠ ਬੈਠ ਕੇ ਮਨ ਪਰਚਾਵਾ ਕਰਨਾ ਵੀ ਵੇਹਲ ਕਾਰਨ ਹੀ ਹੁੰਦਾ ਹੈ, ਠੀਕ ਹੈ। ਨੰਬਰ 13, ਮਸ਼ੀਨਾਂ ਦੇ ਪ੍ਰਵੇਸ਼ ਦਾ ਅਸਰ। ਹੁਣ ਜਿਹੜੀਆਂ ਸਾਡੇ ਜ਼ਿੰਦਗੀ ਵਿੱਚ ਸਾਇੰਸ ਦੀ ਡਿਵੈਲਪਮੈਂਟ ਦੇ ਕਰਕੇ ਮਸ਼ੀਨਾਂ ਆ ਗਈਆਂ ਨੇ, ਉਹਨਾਂ ਨੇ ਵੀ ਸਾਡੀ ਲਾਈਫ ਨੂੰ ਕਾਫੀ ਜ਼ਿਆਦਾ ਪ੍ਰਭਾਵਿਤ ਕੀਤਾ ਤੇ ਉਸ ਸਮੇਂ ਦੀ ਸੱਭਿਅਤਾ ਨੂੰ ਵੀ ਕਾਫੀ ਜ਼ਿਆਦਾ ਪ੍ਰਭਾਵਿਤ ਕੀਤਾ। ਕਹਿੰਦੇ ਕਿ ਪੰਜਾਬ ਦੇ ਪਿੰਡਾਂ ਵਿੱਚ ਟਰੈਕਟਰਾਂ, ਟਿਊਬਵੈੱਲਾਂ ਤੇ ਹੋਰ ਮਸ਼ੀਨਾਂ ਦੇ ਪ੍ਰਵੇਸ਼ ਨਾਲ ਪੰਜਾਬੀ ਸੱਭਿਆਚਾਰ ਵਿੱਚ ਤੇਜ਼ੀ ਨਾਲ ਪਰਿਵਰਤਨ ਆ ਰਿਹਾ ਹੈ ਅਤੇ ਇਸ ਦੇ ਨਾਲ ਹੀ ਉਹਨਾਂ ਦਾ ਰਹਿਣ ਸਹਿਣ ਤੇ ਖਾਣ ਪੀਣ ਵੀ ਬਦਲ ਰਿਹਾ ਹੈ। ਘੋਲਾਂ, ਕੁਸ਼ਤੀਆਂ, ਹੁਣ ਜਿਹੜੇ ਘੋਲ ਹੁੰਦੇ ਸੀ ਉਹ ਵਾਲੇ, ਠੀਕ ਹੈ, ਘੋਲਾਂ, ਕੁਸ਼ਤੀਆਂ ਤੇ ਅਖਾੜਿਆਂ ਦੀ ਥਾਂ ਸਿਨੇਮਾ ਨੇ ਸੰਭਾਲ ਲਈ ਹੈ। ਹੁਣ ਕਿੰਨੇ ਬਹੁਤ ਸਾਰੇ ਜਿਹੜੇ ਸਿਨੇਮਾ ਖੁੱਲ੍ਹ ਚੁੱਕੇ ਨੇ, ਥੀਏਟਰ ਖੁੱਲ੍ਹ ਚੁੱਕੇ ਨੇ, ਠੀਕ ਹੈ। ਹੁਣ ਪਿੰਡਾਂ ਵਿੱਚੋਂ ਅਗਿਆਨਤਾ ਖਤਮ ਹੋ ਰਹੀ ਹੈ ਤੇ ਗਿਆਨ ਫੈਲ ਰਿਹਾ ਹੈ। ਪਿੰਡਾਂ ਦੇ ਲੋਕਾਂ ਦਾ ਰੁਝਾਨ ਸ਼ਹਿਰੀ ਜੀਵਨ ਵੱਲ ਵੱਧ ਰਿਹਾ ਹੈ। ਨੰਬਰ 14, ਚੜ੍ਹਦੀ ਕਲਾ ਦਾ ਧਾਰਨੀ। ਇਸ ਤਰ੍ਹਾਂ ਦੇ ਵਿਚਾਰਾਂ ਨਾਲ ਅਸੀਂ ਇਸ ਸਿੱਟੇ ਤੇ ਪਹੁੰਚਦੇ ਹਾਂ ਕਿ ਪੰਜਾਬ ਦਾ ਸੱਭਿਆਚਾਰ ਚੜ੍ਹਦੀ ਕਲਾ ਦਾ ਧਾਰਨੀ ਹੈ, ਜਿਸ ਵਿੱਚ ਆਪਣਾ ਵੱਖਰਾ ਤੇ ਨਰੋਇਆ ਸੱਜਰਾਪਨ ਹੈ। ਭਾਵੇਂ ਪੰਜਾਬ ਨੂੰ ਕਈ ਵਾਰੀ ਛਾਂਗਿਆ ਗਿਆ, ਕਹਿਣ ਦਾ ਮਤਲਬ ਭਾਵੇਂ ਪੰਜਾਬ ਉੱਤੇ ਬਹੁਤ ਸਾਰੇ ਹਮਲੇ ਹੋਏ, ਪਰੰਤੂ ਇਸ ਦੇ ਟੁਕੜਿਆਂ ਦੀ ਸੱਭਿਆਚਾਰਕ ਤਸਵੀਰ ਨਹੀਂ ਬਦਲੀ। ਪੰਜਾਬੀਆਂ ਦੇ ਸੁਭਾਅ ਵਿੱਚ ਇਸ ਦੇ ਦਰਿਆਵਾਂ ਦੀ ਰੁਮਕਦੀ ਜਵਾਨੀ, ਇਸ ਦੀਆਂ ਵਾਰਾਂ ਦਾ ਜੋਸ਼, ਇਸ ਦੇ ਪ੍ਰੀਤ ਕਿੱਸਿਆਂ ਦਾ ਲੋਰ ਤੇ ਇਸ ਦੇ ਨਾਚਾਂ ਦੀਆਂ ਮਸਤੀਆਂ ਵਿੱਚ ਕੋਈ ਫਰਕ ਨਹੀਂ ਪਿਆ। ਪੰਜਾਬ ਦੇ ਵਹਿਣ ਨੂੰ ਇਸ ਦੀ ਭੂਗੋਲਿਕ ਸਥਿਤੀ, ਮਿਥਿਹਾਸਿਕ ਇਤਿਹਾਸਿਕ ਵਿਰਸੇ, ਪਿੰਡਾਂ ਦੀਆਂ ਖੇਡਾਂ, ਲੋਕ ਗੀਤਾਂ, ਪੈਦਾਵਾਰੀ ਸਾਧਨਾਂ, ਰਿਸ਼ਤੇ ਨਾਤੇ, ਨਾਟਕ ਚੇਟਕ, ਨਾਚ, ਰਹੁ ਰੀਤਾਂ ਨੇ ਵੀ ਬਹੁਤ ਪ੍ਰਭਾਵਿਤ ਕੀਤਾ ਹੈ। ਠੀਕ ਹੈ ਬੇਟਾ, ਇਸ ਨਾਲ ਸਾਡਾ ਪੰਜਾਬ ਦਾ ਸੱਭਿਆਚਾਰ ਸਾਰ ਕੰਪਲੀਟ ਹੈ। ਇਹ ਬਹੁਤ ਹੀ ਇੰਪੋਰਟੈਂਟ ਪੁਆਇੰਟ ਨੇ, ਇਹਨਾਂ ਵਿੱਚ ਕੋਈ ਮਿਸ ਨਾ ਕਰਨਾ। ਤੇ ਨੈਕਸਟ ਵੀਡੀਓ ਵਿੱਚ ਅਸੀਂ ਇਹਦਾ ਵਿਸ਼ਾ ਵਸਤੂ ਕਰਾਂਗੇ। ਤਦ ਤੱਕ ਤੁਸੀਂ ਇਹਨਾਂ ਨੂੰ ਧਿਆਨ ਨਾਲ ਪੜ੍ਹ ਲਓ। ਮਿਲਦੇ ਆ ਨੈਕਸਟ ਵੀਡੀਓ 'ਚ। Take care.